ਮੰਮੀ, ਜਿੱਦਣ ਭੂਆ ਕੋਠੀ ਝਾੜ ਦੇਣ ਆਈ ਹੈ, ਉਦਣ ਉਹਨੇ ਦੱਸਿਆ ਹੈ। ਨਾਲੇ ਕਹਿੰਦੀ ਆਹ ਡੱਬਾ ਭਾਈ ਤਾਂ ਲੈ ਕੇ ਆਈ ਆ ਮੈਂ ਵੀ ਤੇਰੇ ਫੁੱਫੜ ਦਾ ਵੀਜ਼ਾ ਆ ਗਿਆ। ਕੱਲਾ ਸਾਨੂੰ ਵੀਜ਼ੇ ਦਾ ਹੀ ਦੱਸਿਆ ਸੀ, ਆਏ ਨਹੀਂ ਦੱਸਿਆ ਵੀ ਕਿਹੜੇ ਦਿਨ ਫੁੱਫੜ ਨੇ ਜਾਣਾ ਹੈ, ਕਿੱਦਾਂ ਦੀ ਉਹਦੀ ਫਲੈਟ ਹੈ।
ਉਹ ਯਾਰ, ਜ਼ਮੀਨ ਦੀ ਟੈਨਸ਼ਨ ਤਾਂ ਇਹ ਆ, ਭੂਆ ਦੇ ਨਾਂ ਆ ਜ਼ਮੀਨ, ਉਹ ਹੁਣ ਸਾਡੇ ਨਾਂ ਨਹੀਂ ਕਰਾਉਂਦੀ।
ਮੈਂ ਤਾਂ ਪੁੱਤ ਤੈਨੂੰ ਜ਼ਮੀਨ ਬਾਰੇ ਹੀ ਕਹਿੰਦੀ ਸੀਗੀ, ਜਿਹੜੀ ਤੇਰੀ ਸਕੀਮ ਹੈ ਨਾ ਉਹੀ ਵਰਤ ਲਓ, ਤਾਂ ਤਾਂ ਤੁਹਾਡੇ ਕੁਛ ਹੱਥ ਪੱਲੇ ਲੱਗ ਜੂ, ਨਹੀਂ ਕੁਛ ਨਹੀਂ ਮਿਲਣਾ।
ਉਹ ਲੋਕ ਤਾਂ ਨਕਲੀ ਪਾਸਪੋਰਟ ਬਣਾ ਕੇ ਅਮਰੀਕਾ, ਕੈਨੇਡਾ ਫਿਰਦੇ ਨੇ ਘੁੰਮਦੇ, ਇਹ ਤਾਂ ਫੇਰ ਆਧਾਰ ਕਾਰਡ ਆ।
ਹੁਣ ਗੱਲ ਤਾਂ ਤੇਰੀ ਠੀਕ ਹੈ।
ਹੋਰ ਹੁਣ ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਟੇਢੀ ਤਾਂ ਕਰਨੀ ਪੈਂਦੀ ਆ।
ਹੁਣ ਆਪਾਂ ਤੇਰੇ ਵਾਲਾ ਤਰੀਕਾ ਹੀ ਅਪਣਾਵਾਂਗੇ, ਫੇਰ ਦੇਖਦੇ ਆਂ ਵੀ ਤੇਰੀ ਇਹ ਸਕੀਮ ਕਿੰਨੀ ਕੁ ਕਾਮਯਾਬ ਹੁੰਦੀ ਆ। ਲਵੀ।
ਹਾਂਜੀ।
ਮੈਂ ਚੱਲਦਾ ਫਿਰ, ਦੇਖਦਾ ਜਾ ਕੇ ਕੀ ਬਣਦਾ ਉੱਥੇ।
ਕੋਈ ਨਾ ਜੀ, ਜਾ ਆਓ ਤੁਸੀਂ, ਪਰਮਾਤਮਾ ਤੇ ਭਰੋਸਾ ਰੱਖੋ, ਉਹ ਸਭ ਕੁਝ ਠੀਕ ਕਰੂਗਾ।
ਹਾਂ, ਹੁਣ ਤਾਂ ਰੱਬ ਤੇ ਡੋਰੀਆਂ ਨੇ। ਚੱਲ ਮੈਂ ਚੱਲਦਾ ਫਿਰ।
ਚਲੋ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ?
ਹਾਂ ਜੀ ਭੂਆ ਜੀ, ਤੁਸੀਂ ਦੱਸੋ।
ਵਧੀਆ। ਤੂੰ ਅੱਜ ਸਾਡੇ ਘਰ ਦਾ ਰਸਤਾ ਕਿਵੇਂ ਭੁੱਲ ਗਿਆ?
ਲੈ ਭੂਆ, ਹੁਣ ਵਿਆਹ 'ਚ ਤਾਂ ਤੈਂ ਕਿਹਾ ਸੀ ਵੀ ਭਾਈ ਤੂੰ ਆਉਂਦਾ ਨਹੀਂ, ਘਰੇ ਆ ਕੇ ਜਾਈਂ।
ਚੱਲ ਵਧੀਆ ਕੀਤਾ ਆ ਗਿਆ।
ਮੈਂ ਸੋਚਿਆ ਚੱਲ ਗੇੜਾ ਮਾਰ ਆਈਏ।
ਬਹੂ ਨੂੰ ਨਹੀਂ ਲਿਆਇਆ ਨਾਲ?
ਨਾ, ਫਿਰ ਉਹ ਘਰੇ ਕੰਮ ਹੁੰਦੇ ਨੇ।
ਚੱਲ ਕੋਈ ਨਾ, ਆ ਜਾ, ਆ ਜਾ ਅੰਦਰ ਆ ਜਾ ਪੁੱਤ।
ਹਾਂ ਜੀ।
ਲੈ ਬਹਿ ਜਾ, ਲੈ ਬੈਠ ਪੁੱਤ, ਮੈਂ ਪਾਣੀ ਲਿਆਵਾਂ?
ਨਾ ਨਾ ਭੂਆ ਜੀ, ਪਾਣੀ ਨਹੀਂ ਪੀਣਾ।
ਪਾਣੀ ਤਾਂ ਪੀ।
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਤੁਸੀਂ ਬੈਠ ਹੀ ਜਾਓ।
ਹੋਰ ਸੁਣਾ, ਕਿਵੇਂ ਨੇ ਘਰ?
ਬਸ ਵਧੀਆ ਜੀ, ਸਭ ਠੀਕ ਠਾਕ ਹੈ।
ਨਾ ਉਹਦੇ ਤੁਸੀਂ ਆਏ ਨਹੀਂ ਹੈਗੇ ਜਿੱਦੇ ਵੀਰੇ ਨੇ ਬਾਹਰ ਜਾਣਾ ਸੀ। ਮੈਂ ਇੰਦਰਜੀਤ ਨੂੰ ਪੁੱਛਿਆ ਵੀ ਤੇਰੇ ਪੇਕਿਆਂ ਚੋਂ ਤੇਰੀ ਭਤੀਜ ਨੂੰ ਤੇ ਤੇਰਾ ਭਤੀਜਾ ਆਏ ਕਾਹਤੋਂ ਨਹੀਂ?
ਆਉਂਦੇ ਤਾਂ ਜੀ ਤਾਂ ਜੇ ਸਾਨੂੰ ਭੂਆ ਨੇ ਦੱਸਿਆ ਹੁੰਦਾ। ਹੁਣ ਨਾ ਸਾਨੂੰ ਭੂਆ ਨੇ ਕੋਈ ਫੋਨ ਕੀਤਾ, ਨਹੀਂ ਤਾਂ ਫਿਰ ਅਸੀਂ ਆਉਂਦੇ ਹੀ ਆਉਂਦੇ, ਜੇ ਸਾਨੂੰ ਮਾੜਾ ਜਿਹਾ ਵੀ ਪਤਾ ਹੁੰਦਾ ਵੀ ਫੁੱਫੜ ਨੇ ਬਾਹਰ ਜਾਣਾ। ਸਾਨੂੰ ਤਾਂ ਭੂਆ ਜੀ ਇਕੱਲੇ ਵੀਜ਼ੇ ਦਾ ਪਤਾ ਸੀ, ਪਰ ਇਹ ਨਹੀਂ ਪਤਾ ਸੀ ਵੀ ਕਿਹੜੀ ਤਰੀਕ ਨੂੰ ਜਾਣਾ ਹੈ, ਵੀ ਕਿਹੜੇ ਦਿਨ ਦੀ ਫਲਾਈਟ ਹੈ ਫੁੱਫੜ ਦੀ।
ਹੈਂ, ਤੁਹਾਨੂੰ ਕਿਉਂ ਨਹੀਂ ਦੱਸਿਆ ਉਹਨੇ? ਦੱਸਣਾ ਚਾਹੀਦਾ ਸੀ ਭਾਈ, ਫਰਜ਼ ਬਣਦਾ ਸੀ ਉਹਦਾ।
ਹੁਣ ਇਹ ਤਾਂ ਭੂਆ ਜੀ ਪਤਾ ਨਹੀਂ ਵੀ ਸਾਨੂੰ ਕਿਉਂ ਨਹੀਂ ਦੱਸਿਆ ਉਹਨੇ, ਇਹ ਤਾਂ ਫਿਰ ਉਹੀ ਜਾਣਦੀ ਹੈ। ਮੈਨੂੰ ਤਾਂ ਮੰਡੀ ਚੋਂ ਪਤਾ ਲੱਗਿਆ ਸੀ ਵੀ ਫੁੱਫੜ ਦੀ ਫਲਾਈਟ ਹੈ। ਜਦੋਂ ਕਿਸੇ ਨੇ ਦੱਸਿਆ, ਮੈਂ ਤਾਂ ਆਪ ਸਗੋਂ ਸ਼ਰਮਿੰਦਾ ਹੋਇਆ ਵੀ ਸਾਨੂੰ ਪਤਾ ਹੀ ਨਹੀਂ।
ਸ਼ਰਮਿੰਦਗੀ ਤਾਂ ਹੋਣੀ ਹੋਈ ਆ ਭਾਈ, ਤੈਨੂੰ ਉਹਨੇ ਸਕੀ ਭੂਆ ਹੋ ਕੇ ਨਹੀਂ ਬੁਲਾਇਆ।
ਪਰ ਮੈਨੂੰ ਇਹ ਸਮਝ ਨਹੀਂ ਆਉਂਦੀ, ਵਿਆਹ 'ਚ ਤਾਂ ਇਹ ਤੁਹਾਡੇ ਨਾਲ ਇੰਨੀ ਮਿੱਠੀ ਸੀ, ਹੁਣ ਇਹਨੂੰ ਕੀ ਹੋ ਗਿਆ? ਉਦੋਂ ਤਾਂ ਇਹਦਾ ਨਿੱਤ ਦਾ ਗੇੜਾ ਸੀ, ਜਦੋਂ ਦੇਖੋ ਠਾਹ ਪੇਕੇ। ਹੁਣ ਇਹਨੇ ਦੱਸਿਆ ਵੀ ਨਹੀਂ ਵੀ ਮੇਰੇ ਘਰ ਵਾਲਾ ਭਾਈ ਬਾਹਰ ਜਾ ਰਿਹਾ। ਇਹ ਤਾਂ ਉਹਦੀ ਮਾੜੀ ਗੱਲ ਹੈ।
ਮਾੜੀ ਗੱਲ ਤਾਂ ਆਪੀ ਹੈ ਭੂਆ ਜੀ, ਉਦੋਂ ਤਾਂ ਸਾਡੇ ਤੱਕ ਉਹਨੂੰ ਮਤਲਬ ਸੀ ਤਾਂ ਆਉਂਦੀ ਸੀ, ਹੁਣ ਮਤਲਬ ਨਿਕਲ ਗਿਆ, ਹੁਣ ਉਹਨੇ ਸਾਤੋਂ ਕੀ ਲੈਣਾ?
ਲੈ ਲੈਣਾ ਕਿਉਂ ਨਹੀਂ, ਪੇਕਿਆਂ ਦੀ ਤਾਂ ਸਾਰੀ ਉਮਰ ਲੋੜ ਹੁੰਦੀ ਹੈ। ਨਾਲੇ ਜਿੰਨਾ ਚੰਗਾ ਤੁਸੀਂ ਵਰਤਦੇ ਹੋ, ਇੰਨਾ ਤਾਂ ਅੱਜ ਕੱਲ ਕੋਈ ਵਰਤਦਾ ਨਹੀਂ। ਤੁਸੀਂ ਤਾਂ ਭਾਈ ਸੁੱਖ ਨਾਲ ਪਹਿਲਾਂ ਵੀ ਬਥੇਰਾ ਕੀਤਾ ਉਹਦਾ, ਆਹ ਦੂਜੀ ਵਾਰੀ ਦੇਖ ਲੈ, ਤੁਸੀਂ ਇੰਨੀ ਸੋਹਣੀ ਨਾਨਕਸ਼ੱਕ ਭਰੀ ਐ ਨਾ, ਇਹਨੂੰ ਫਿਰ ਇਹਨਾਂ ਚੀਜ਼ਾਂ ਦੀ ਕੋਈ ਕਦਰ ਹੀ ਨਹੀਂ। ਐਦੋਂ ਉੱਤੋਂ ਵੀ ਹੋਰ ਦੱਸ ਇਹ ਕੀ ਚਾਹੁੰਦੀ ਐ?
ਇਦੋਂ ਉੱਤੇ ਤਾਂ ਭੂਆ ਜੀ ਇਹਨੂੰ ਜ਼ਮੀਨ ਚਾਹੀਦੀ ਹੈ ਜਿਹੜੀ ਇਹਦੇ ਨਾਂ ਹੈ। ਹੁਣ ਇਹਨੂੰ ਆਏਂ ਹੈ ਵੀ ਕਿਤੇ ਮੈਥੋਂ ਸਾਈਨ ਨਾ ਕਰਾ ਲੈਣ।
ਲੈ ਕਿਉਂ ਸਾਈਨ ਕਰਨੇ ਕਿਉਂ ਨਹੀਂ? ਤੁਹਾਡੀ ਜ਼ਮੀਨ ਹੈ, ਤੁਹਾਨੂੰ ਇਹ ਦੇਣੀ ਹੈ, ਹੋਰ ਕੀ ਇਹ ਰੱਖੂਗੀ?
ਇਹਦੀਆਂ ਗੱਲਾਂ ਤਾਂ ਭੂਆ ਜੀ ਇਹੀ ਲੱਗਦਾ ਵੀ ਜਿਵੇਂ ਇਹੀ ਰੱਖੂਗੀ। ਆ ਹੁਣ ਕੋਠੀ ਝਾੜ ਲੈ ਕੇ ਆਈ ਹੈ ਜਿੱਦੇ, ਉਹਦੇ ਸਾਰੀਆਂ ਗੱਲਾਂ ਹੋ ਗਈਆਂ।
ਅੱਛਾ, ਫਿਰ ਕੀ ਕਹਿ ਗਈ ਇਹ ਜਿਹਾ ਉਸ ਦਿਨ ਜਿੱਤੋਂ ਤੈਨੂੰ ਐ ਲੱਗਦਾ ਵੀ ਇਹ ਜ਼ਮੀਨ ਆਪ ਰੱਖੂਗੀ?
ਕਹਿ ਕੇ ਤਾਂ ਉਹ ਇਹ ਗਈ ਆ ਭੂਆ ਜੀ ਵੀ ਮੇਰੀ ਜ਼ਮੀਨ ਹੈ, ਮੈਂ ਦੇਖਣਾ। ਹੁਣ ਇਸੇ ਕਰਕੇ ਸਾਨੂੰ ਉਹ ਤੇ ਸ਼ੱਕ ਹੈ ਵੀ ਸਾਨੂੰ ਉਹ ਜ਼ਮੀਨ ਦਿੰਦੀ ਨਹੀਂ। ਮੈਥੋਂ ਪਹਿਲਾਂ ਲਵੀ ਛੇੜ ਕੇ ਹਟੀ ਸੀ ਉਹਦੇ ਨਾਲ ਗੱਲਾਂ ਜ਼ਮੀਨ ਦੀਆਂ ਵੀ ਭੂਆ ਸਾਡੇ ਨਾਂ ਲਵਾ ਜਾ, ਉਹ ਤਾਂ ਸਗੋਂ ਉਹਦੇ ਨਾਲ ਵੀ ਗੁੱਸੇ ਹੋ ਗਈ। ਜੇ ਭੂਆ ਨੇ ਸਾਨੂੰ ਜ਼ਮੀਨ ਦੇਣੀ ਹੁੰਦੀ ਨਾ, ਫਿਰ ਉਹਨੇ ਸਾਡੀਆਂ ਗੱਲਾਂ ਦਾ ਗੁੱਸਾ ਨਹੀਂ ਸੀ ਕਰਨਾ, ਸਗੋਂ ਇਹ ਕਹਿਣਾ ਸੀ ਵੀ ਭਾਈ ਤੁਹਾਡੀ ਚੀਜ਼ ਹੈ, ਮੈਥੋਂ ਤਾਂ ਜਦੋਂ ਮਰਜ਼ੀ ਸਾਈਨ ਕਰਾ ਲਓ।
ਹਾਂ ਭਾਈ, ਗੱਲ ਸਹੀ ਹੈ, ਉਹਨੂੰ ਕਰਨੇ ਚਾਹੀਦੇ ਨੇ ਸਾਈਨ, ਕਿਉਂਕਿ ਤੁਸੀਂ ਸਾਰੇ ਉਹਦੇ ਦੁੱਖ ਸੁੱਖ 'ਚ ਖੜਦੇ ਹੋਗੇ।
ਹਾਂ ਭੂਆ ਜੀ, ਦੁੱਖ ਸੁੱਖ 'ਚ ਤਾਂ ਅਸੀਂ ਬਹੁਤ ਖੜਿਆ ਹੁਣ ਤੱਕ, ਪਰ ਭੂਆ ਨੇ ਕਦਰ ਨਹੀਂ ਕੀਤੀ। ਮੈਂ ਤਾਂ ਤੁਹਾਡੇ ਕੋਲੇ ਹੁਣ ਇਸੇ ਕਰਕੇ ਆਇਆ ਸੀ ਵੀ ਤੁਸੀਂ ਭੂਆ ਨੂੰ ਸਮਝਾਓ, ਉਹਨੂੰ ਕਹੋ ਵੀ ਭਾਈ ਇਹਨਾਂ ਦੀ ਜ਼ਮੀਨ ਇਹਨਾਂ ਨੂੰ ਦੇ।
ਦੇਖ ਪੁੱਤ, ਤੂੰ ਮੇਰੇ ਕੋਲ ਮਾਨ ਨਾਲ ਆਇਆ, ਮੈਂ ਤੇਰੀ ਸਾਰੀ ਗੱਲ ਸਮਝਦੀ ਹਾਂ, ਪਰ ਇਹਦੇ 'ਚ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ।
ਲੈ ਭੂਆ ਜੀ, ਤੁਸੀਂ ਐਂ ਕਿਉਂ ਕਹਿੰਦੇ ਹੋ? ਮੈਨੂੰ ਤਾਂ ਤੁਹਾਡੇ ਦੀ ਆਸ ਸੀ। ਜੇ ਫੁੱਫੜ ਹੁੰਦਾ ਚਲੋ ਫਿਰ ਮੈਂ ਉਹਦੇ ਨਾਲ ਗੱਲ ਕਰ ਲੈਂਦਾ।
ਫਿਰ ਇਹੀ ਗੱਲ ਤਾਂ ਤੈਨੂੰ ਮੈਂ ਕਹਿਣੀ ਹੈ, ਜੇ ਮੇਰਾ ਭਾਈ ਉਰੇ ਹੁੰਦਾ ਉਹਦੇ ਤੇ ਤਾਂ ਮੈਂ ਜ਼ੋਰ ਪਾ ਲੈਂਦੀ। ਹੁਣ ਇਹਨੂੰ ਬਗਾਨੀ ਨੂੰ ਮੈਂ ਕੀ ਕਹਾਂ? ਬਾਕੀ ਤੈਨੂੰ ਇਹਦੇ ਸੁਭਾਅ ਦਾ ਤਾਂ ਪਤਾ ਹੀ ਹੈ, ਇਹਨੇ ਕਿਸੇ ਦੀ ਮੰਨਣੀ ਤਾਂ ਹੈ ਨਹੀਂ। ਜਦੋਂ ਇਹਨੇ ਤੁਹਾਡਾ ਇੰਨਾ ਕਰਿਆ ਕਰਾਇਆ ਖੇਚ ਪਾਤਾ, ਮੇਰੀ ਕਿੱਥੋਂ ਸੁਣ ਲੂਗੀ?
ਤੁਹਾਡੀ ਤਾਂ ਸੁਣੂਗੀ ਭੂਆ ਜੀ, ਕਿਉਂ ਤੁਹਾਨੂੰ ਵੀ ਪੇਕਿਆਂ ਤੋਂ ਜ਼ਮੀਨ ਆਉਂਦੀ ਹੈ, ਤੁਸੀਂ ਉਹਦਾ ਡਰਾਬਾ ਦੇ ਦਿਓ।
ਬੇ ਪੁੱਤ, ਮੈਂ ਇਹ ਡਰਾਬਾ ਦੇ ਨਹੀਂ ਸਕਦੀ, ਮੈਂ ਤਾਂ ਪਹਿਲਾਂ ਹੀ ਹੱਥ ਵਢਾ ਚੁੱਕੀ ਆਂ।
ਮੈਂ ਤਾਂ ਕਦੋਂ ਦੀ ਆਪਦੇ ਭਾਈ ਦੇ ਨਾਂ ਕਰਾਤੀ ਜ਼ਮੀਨ, ਹੁਣ ਉਹਨਾਂ ਦੀ ਜ਼ਮੀਨ ਨਾਲ ਮੇਰਾ ਕੋਈ ਲਾਗਾ ਤੇਗਾ ਹੈ ਨਹੀਂ। ਹੁਣ ਤੂੰ ਆਪ ਹੀ ਸਿਆਣਾ ਹੈ, ਤੂੰ ਹੀ ਦੱਸ ਫੇਰ ਮੈਂ ਕਿਵੇਂ ਡਰਾਬਾ ਦੇ ਦਾਂ?
ਭੂਆ ਜੀ, ਮੇਰੇ ਕੋਲ ਤਾਂ ਬਸ ਆਹੀ ਆਸ ਸੀ ਵੀ ਚੱਲ ਤੁਹਾਡੇ ਕੋਲੇ ਆਉਣ ਨਾਲ ਸ਼ਾਇਦ ਮੇਰਾ ਕੋਈ ਜ਼ਮੀਨ ਦਾ ਹੱਲ ਹੋ ਜੇ, ਪਰ ਹੁਣ ਇਹ ਵੀ ਖਤਮ ਹੋ ਗਈ।
ਪੁੱਤ, ਮੈਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਹੈ ਵੀ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕੀ।
ਚਲੋ ਕੋਈ ਨਾ ਭੂਆ ਜੀ, ਹੁਣ ਜਦੋਂ ਤੁਹਾਡੇ ਕੁਛ ਹੱਥ ਵੱਸ ਹੀ ਨਹੀਂ, ਫਿਰ ਆਪਾਂ ਕੀ ਕਰ ਸਕਦੇ ਹਾਂ? ਚਲੋ ਠੀਕ ਹੈ ਭੂਆ ਜੀ, ਹੁਣ ਮੈਂ ਚੱਲਦਾ ਫਿਰ।
ਨਹੀਂ ਨਹੀਂ ਪੁੱਤ, ਬੈਠ ਤੂੰ, ਚਾਹ ਪੀ ਕੇ ਜਾਈਂ।
ਨਹੀਂ ਨਹੀਂ ਭੂਆ ਜੀ, ਚਾਹ ਨਹੀਂ ਪੀਣੀ।
ਨਹੀਂ ਪੁੱਤ, ਤੂੰ ਚਾਹ ਪੀ ਕੇ ਜਾਈਂ, ਮੈਂ ਚਾਹ ਪੀਤੇ ਬਿਨਾਂ ਨਹੀਂ ਜਾਣ ਦਿੰਦੀ।
ਭੂਆ ਜੀ, ਮੈਂ ਫੇਰ ਕਦੇ ਗੇੜਾ ਮਾਰੂੰਗਾ, ਫਿਰ ਪੀਵਾਂਗੇ ਚਾਹ। ਚੰਗਾ ਜੀ।
ਚੱਲ ਠੀਕ। ਲੈ ਦੱਸ, ਜਵਾਕ ਮੇਰੇ ਕੋਲ ਇੰਨੀ ਆਸ ਲੈ ਕੇ ਆਇਆ ਸੀ, ਪਰ ਮੈਂ ਉਹਦੀ ਕੋਈ ਮਦਦ ਨਹੀਂ ਕਰ ਸਕੀ। ਕਰਦੀ ਵੀ ਕੀ, ਭਰਜਾਈਆਂ ਕਿਹੜਾ ਮੰਨਦੀਆਂ ਨੇ ਕਿਸੇ ਦੀ। ਜੇ ਮੇਰਾ ਭਰਾ ਇੱਥੇ ਹੁੰਦਾ ਫੇਰ ਗੱਲ ਕੁਛ ਹੋਰ ਹੁੰਦੀ। ਆਪਦੇ ਭੈਣ ਭਾਈ ਤੇ ਤਾਂ ਜ਼ੋਰ ਹੁੰਦਾ, ਉਹਨੂੰ ਤਾਂ ਮੈਂ ਤਾੜ ਕੇ ਵੀ ਕਹਿ ਸਕਦੀ ਸੀ ਵੀ ਭਾਈ ਭਰਜਾਈ ਨੂੰ ਕਹਿ।
ਇਸੇ ਕਰਕੇ ਨਹੀਂ ਮੈਂ ਤੇਰੀ ਗੱਲ ਮੰਨਦਾ ਸੀ, ਕਿਉਂ ਮੈਨੂੰ ਪਤਾ ਸੀ ਵੀ ਉੱਥੇ ਕੁਝ ਨਹੀਂ ਬਣਨਾ ਜਾ ਕੇ, ਕੋਈ ਨਹੀਂ ਕਿਸੇ ਪਿੱਛੇ ਕੁਝ ਕਰਦਾ ਹੁੰਦਾ। ਹੁਣ ਐਵੇਂ ਨਾਲੇ ਮੈਂ ਮੂੰਹ ਦਾ ਮਾਣ ਗਵਾਇਆ, ਨਾਲੇ ਅਗਲੇ ਸਾਹਮਣੇ ਨੀਵਾਂ ਹੋਇਆ।
ਜੀ ਹੁਣ ਇਹਦੇ 'ਚ ਮੇਰਾ ਕੀ ਕਸੂਰ ਹੈ? ਮੈਂ ਕਿਹੜਾ ਤੁਹਾਨੂੰ ਜਾਣ ਕੇ ਭੇਜਿਆ ਸੀ? ਮੈਨੂੰ ਤਾਂ ਆਏਂ ਸੀ ਵੀ ਕੀ ਪਤਾ ਉੱਥੇ ਜਾ ਕੇ ਕੋਈ ਗੱਲ ਬਣੀ ਜਾਵੇ, ਆਪਾਂ ਨੂੰ ਆਪਣੀ ਜ਼ਮੀਨ ਮਿਲ ਜੇ। ਹੁਣ ਆਹ ਗੱਲ ਦਾ ਤਾਂ ਉੱਥੇ ਜਾ ਕੇ ਹੀ ਪਤਾ ਲੱਗਿਆ ਨਾ ਵੀ ਭੂਆ ਦੀ ਨਣਦ ਨੇ ਆਪਦੇ ਹਿੱਸੇ ਦੀ ਜ਼ਮੀਨ ਪਹਿਲਾਂ ਹੀ ਆਪਦੇ ਭਰਾ ਦੇ ਨਾਂ ਲਵਾ ਰੱਖੀ ਹੈ।
ਉਹ ਹੁਣ ਇਹ ਆਪਾਂ ਨੂੰ ਕੀ ਪਤਾ ਵੀ ਉਹ ਸੱਚ ਬੋਲਦੀ ਆ ਜਾਂ ਝੂਠ। ਕੀ ਪਤਾ ਉਹਨੇ ਨੌ ਜ਼ਮੀਨ ਨਾ ਕਰਾਈ ਹੋਵੇ ਹਜੇ ਆਪਦੇ ਭਰਾ ਦੇ, ਕੀ ਪਤਾ ਉਹ ਆਪਣੇ ਮਸਲੇ 'ਚ ਹੀ ਨਾ ਪੈਣਾ ਚਾਹੁੰਦੀ ਹੋਵੇ। ਉਹਨੂੰ ਤਾਂ ਆਪਣੇ ਨਾਲ ਪਹਿਲਾਂ ਆਪਦੇ ਭਰਾ ਭਰਜਾਈ ਨੇ, ਉਹ ਤਾਂ ਉਹਨਾਂ ਦੀ ਹੀ ਕਰੂਗੀ, ਆਪਣੀ ਥੋੜੀ ਕਰੂ।
ਨਹੀਂ ਜੀ, ਇਹੀ ਜੀ ਕੋਈ ਗੱਲ ਨਹੀਂ। ਹੁਣ ਆਪਾਂ ਵਿਆਹ 'ਚ ਮਿਲੇ ਹੀ ਆ, ਬੰਦੇ ਦੇ ਸੁਭਾਅ ਦਾ ਪਤਾ ਲੱਗ ਜਾਂਦਾ ਹੈ। ਨੌ ਤਾਂ ਇਹਨੇ ਆਪਦੇ ਭਰਾ ਦੇ ਜ਼ਮੀਨ ਕਰਾਤੀ ਹੋਊਗੀ, ਇਹ ਗੱਲ ਦਾ ਉਹ ਝੂਠ ਨਹੀਂ ਬੋਲਦੀ। ਕਿਉਂ ਇਹਨੂੰ ਲਾਲਚ ਨਹੀਂ ਹੈਗਾ ਇੰਨਾ, ਇਹਦਾ ਆਪਦੇ ਭਰਾ ਨਾਲ ਬਹੁਤ ਪਿਆਰ ਹੈ।
ਹੁਣ ਇਹ 'ਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਰੱਬ ਹੀ ਜਾਣਦਾ। ਹੁਣ ਆਪਾਂ ਨੂੰ ਤਾਂ ਜਿਹੜੀ ਆਪਣੇ ਕੋਲੇ ਬਚੂਗੀ ਉਸੇ 'ਚ ਹੀ ਗੁਜ਼ਾਰਾ ਕਰਨਾ ਪਊ।
ਚਲੋ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਦੇਖੀ ਜਾਊ ਕੀ ਬਣਦਾ ਅੱਗੇ। ਚਲੋ ਮੈਂ ਆਪਦਾ ਰਸੋਈ ਦਾ ਕੰਮ ਕਰ ਲਾਂ।
ਕਰ ਲਾ।
ਸਤਿ ਸ੍ਰੀ ਅਕਾਲ ਭੂਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹਿ ਜਾਓ ਭੂਆ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਲੈ ਆਓ,
ਆ ਲਓ ਫਿਰ।
ਲੈ ਆਓ।
ਹੋਰ ਸੁਣਾਓ ਭੂਆ ਜੀ, ਸਭ ਠੀਕ ਠਾਕ ਹੈ?
ਹਾਂ ਪੁੱਤ, ਸਭ ਠੀਕ ਠਾਕ ਹੈ। ਤੂੰ ਸੁਣਾ ਭਾਈ, ਤੇਰੇ ਪੇਕੀ ਸਭ ਠੀਕ ਠਾਕ ਹੈ? ਦਾਣਾ ਪੱਕਾ ਸਾਂਭ ਲਿਆ ਉਹਨਾਂ ਨੇ?
ਹਾਂਜੀ ਭੂਆ ਜੀ, ਸਭ ਠੀਕ ਠਾਕ ਨੇ, ਨਿਮੇੜ ਤਾਂ ਦਾਣਿਆਂ ਦਾ ਕੰਮ ਤਾਂ।
ਚੱਲ ਵਧੀਆ ਹੋਇਆ।
ਚਲੋ ਤੁਸੀਂ ਦੱਸੋ ਭੂਆ ਜੀ, ਅੱਜ ਤੁਹਾਡਾ ਕਿਵੇਂ ਆਉਣਾ ਹੋ ਗਿਆ ਇੱਧਰ ਨੂੰ, ਕਿ ਕੋਈ ਕੰਮ ਆਏ ਸੀ ਬਾਜ਼ਾਰ 'ਚ?
ਵੇ ਪੁੱਤ, ਕੰਮ ਤਾਂ ਅਸੀਂ ਆਏ ਐ, ਪਰ ਬਾਜ਼ਾਰ 'ਚ ਨਹੀਂ, ਤੇਰੇ ਕੰਮ ਆਏ ਐ।
ਮੇਰਾ ਕੰਮ? ਮੇਰਾ ਕਿਹੜਾ ਇਹੋ ਜਿਹਾ ਕੰਮ ਹੈ ਭੂਆ ਜੀ? ਤੁਸੀਂ ਖੁੱਲ੍ਹ ਕੇ ਦੱਸੋ ਵੀ ਕੀ ਕਹਿਣਾ ਚਾਹੁੰਦੇ ਹੋ।
ਚੱਲ ਦੱਸ ਭਾਬੀ, ਜਿਹੜੇ ਕੰਮ ਆਪਾਂ ਆਏ ਐ।
ਪੁੱਤ, ਮੈਂ ਤਾਂ ਤੇਰੀ ਜ਼ਮੀਨ ਤੇਰੇ ਨਾਂ ਕਰਾਉਣ ਆਈ ਆ, ਮੈਥੋਂ ਕਰਾ ਲੈ ਜਿੱਥੇ ਸਾਈਨ ਕਰਾਉਣੇ ਨੇ।
ਭੂਆ ਜੀ, ਇਹ ਅਚਾਨਕ ਕਿਵੇਂ ਹੋ ਗਿਆ? ਤੁਸੀਂ ਤਾਂ ਜ਼ਮੀਨ ਦੀ ਗੱਲ ਨਹੀਂ ਛੇੜਨ ਦਿੰਦੇ ਸੀ, ਹੁਣ ਤੁਸੀਂ ਆਪਦੇ ਮੂੰਹੋਂ ਕਹਿੰਦੇ ਹੋ ਵੀ ਚੱਲ ਭਾਈ ਸਾਈਨ ਕਰਾ ਲੈ।
ਚੱਲ ਪੁੱਤ, ਤੂੰ ਪਿਛਲੀਆਂ ਗੱਲਾਂ ਛੱਡ, ਉਹ ਮੇਰੀ ਗਲਤੀ ਸੀ, ਮੇਰੀ ਅਕਲ ਤੇ ਪਰਦਾ ਪਿਆ ਹੋਇਆ ਸੀ ਜਿਹੜਾ ਤੇਰੀ ਭੂਆ ਨੇ ਲਾਤਾ। ਤੂੰ ਜਦੋਂ ਮਰਜ਼ੀ ਮੈਥੋਂ ਸਾਈਨ ਕਰਾ ਲੈ, ਮੇਰੇ ਕੰਨਿਓ ਤੇ ਚਾਹੇ ਹੁਣ ਵਗ ਚੱਲ।
ਚਲੋ ਕੋਈ ਨਹੀਂ ਭੂਆ ਜੀ, ਸਾਈਨ ਤਾਂ ਫਿਰ ਚਾਹੇ ਮੈਂ ਅੱਜ ਕਰਾ ਲਾਂ ਚਾਹੇ ਕੱਲ੍ਹ ਨੂੰ ਕਰਾ ਲਾਂ, ਹੁਣ ਜਦੋਂ ਤੁਸੀਂ ਮੰਨ ਹੀ ਗਏ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਅਚਾਨਕ ਤੁਹਾਡੇ ਮਨ 'ਚ ਆ ਕਿਵੇਂ ਗਿਆ ਵੀ ਮੈਂ ਇਹਨਾਂ ਦੀ ਜ਼ਮੀਨ ਇਹਨਾਂ ਨੂੰ ਦੇ ਦਾਂ।
ਵੇ ਪੁੱਤ, ਇਹ ਅਚਾਨਕ ਉਦੋਂ ਹੁੰਦਾ ਹੈ ਜਦੋਂ ਆਪਦੇ ਤੇ ਪੈਂਦੀ ਹੈ।
ਹਾਂ ਭੂਆ ਜੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਤੁਸੀਂ ਆਹ ਭੂਆ ਦੇ ਕੰਨ 'ਚ ਇਹੋ ਜਿਹੀ ਕਿਹੜੀ ਫੂਕ ਮਾਰਤੀ ਜਿਹਦੇ ਕਰਕੇ ਇਹ ਆਪ ਹੀ ਕਹਿੰਦੇ ਨੇ ਵੀ ਭਾਈ ਜ਼ਮੀਨ ਨਾਉ ਕਰਾ ਲੈ? ਮੈਨੂੰ ਤਾਂ ਤੁਸੀਂ ਜਵਾਬ ਦੇਤਾ ਸੀ ਵੀ ਭਾਈ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ, ਫਿਰ ਇਹ ਸਭ ਕੁਝ ਹੋਇਆ ਕਿਵੇਂ? ਤੁਸੀਂ ਇਹੋ ਜਿਹਾ ਕੀ ਕਹਿਤਾ ਭੂਆ ਨੂੰ?
ਜਦ ਤੂੰ ਮੇਰੇ ਕੋਲੋਂ ਗਿਆ ਉੱਠ ਕੇ, ਮੇਰੀ ਨੂੰਹ ਡਿਊਟੀ ਤੋਂ ਆ ਗਈ। ਮੈਨੂੰ ਟੈਨਸ਼ਨ 'ਚ ਦੇਖ ਕੇ ਉਹਨੇ ਮੈਨੂੰ ਪੁੱਛਿਆ ਵੀ ਮੰਮੀ ਕੀ ਗੱਲ ਹੋ ਗਈ? ਫੇਰ ਮੈਂ ਉਹਨੂੰ ਸਾਰੀ ਕਹਾਣੀ ਦੱਸੀ।
ਮੰਮੀ, ਕੀ ਹੋ ਗਿਆ ਤੁਹਾਨੂੰ? ਮੇਰੇ ਆਏ ਤਾਂ ਪਤਾ ਹੀ ਨਹੀਂ ਲੱਗਿਆ। ਤੁਸੀਂ ਚੁੱਪ ਬੈਠੇ ਹੋ, ਕੋਈ ਗੱਲ ਹੈ?
ਕੁਛ ਨਹੀਂ ਪੁੱਤ, ਇੱਕ ਗੱਲ ਹੈ ਦਿਮਾਗ 'ਚ ਘੁੰਮੀ ਜਾਂਦੀ ਹੈ। ਚੱਲ ਕੋਈ ਨਾ, ਤੂੰ ਪਾਣੀ ਪੂਣੀ ਪੀ ਲੈ, ਫਿਰ ਦੱਸਦੀ ਹਾਂ।
ਮੰਮੀ, ਮੈਂ ਕੁਛ ਨਹੀਂ ਪੀਣਾ। ਮੈਨੂੰ ਤੁਸੀਂ ਐਂ ਦੱਸੋ ਪਹਿਲਾਂ ਗੱਲ ਕੀ ਹੈ, ਤੁਹਾਨੂੰ ਟੈਨਸ਼ਨ ਕਾਹਦੀ ਹੈ?
ਕੁਛ ਨਹੀਂ ਪੁੱਤ, ਤੇਰੀ ਮਾਮੀ ਨੇ ਇੰਦਰਜੀਤ, ਅੱਜ ਉਹਦਾ ਭਤੀਜਾ ਆਇਆ ਸੀ, ਬਸ ਉਹਦੀਆਂ ਗੱਲਾਂ ਹੀ ਨੇ ਜਿਹੜੀਆਂ ਦਿਮਾਗ 'ਚ ਫਿਰੀ ਜਾਂਦੀਆਂ ਨੇ।
ਨਾ ਮੰਮੀ, ਵੀਰ ਜੀ ਇਹੋ ਜਿਹਾ ਕੀ ਕਹਿ ਗਏ ਤੁਹਾਨੂੰ ਜਿਹੜੀ ਤੁਹਾਨੂੰ ਇੰਨੀ ਟੈਨਸ਼ਨ ਬਣੀ ਪਈ ਹੈ?
ਆ ਜਿਹੜੀ ਜ਼ਮੀਨ ਹੈ ਨਾ ਤੇਰੀ ਮਾਮੀ ਦੇ ਨਾਂ ਉਹਦੇ ਪੇਕਿਆਂ ਦੀ, ਉਹ ਉਹਨਾਂ ਨੂੰ ਦੇ ਨਹੀਂ ਰਹੀ। ਲੈ ਉਹਨਾਂ ਨੇ ਵਿਚਾਰਿਆਂ ਨੇ ਵਿਆਹ ਦੇ ਵਿੱਚ ਦੂਜੀ ਵਾਰੀ ਵੀ ਇੰਨੀ ਵਧੀਆ ਨਾਨਕਸ਼ੱਕ ਭਰੀ ਹੈ। ਹੁਣ ਤੱਕ ਵਿਚਾਰੇ ਇੰਨਾ ਕਰਦੇ ਨੇ ਉਹਦਾ, ਹਰੇਕ ਦੁੱਖ ਸੁੱਖ ਚ ਕੱਢਦੇ ਨੇ, ਇਹਨੂੰ ਫੇਰ ਨਹੀਂ ਸ਼ਰਮ ਆਉਂਦੀ, ਉਹਨਾਂ ਦੀ ਜ਼ਮੀਨ ਰੱਖੀ ਬੈਠੀ ਹੈ।
ਇਹ ਤਾਂ ਫਿਰ ਮੰਮੀ ਗਲਤ ਗੱਲ ਹੈ ਮਾਮੀ ਦੀ। ਜਦੋਂ ਮਾਮੀ ਦੇ ਪੇਕਿਆਂ ਨੇ ਹੁਣ ਤੱਕ ਉਹਨਾਂ ਨੂੰ ਕੋਈ ਘਾਟ ਨਹੀਂ ਛੱਡੀ, ਫਿਰ ਉਹਨਾਂ ਨੂੰ ਜ਼ਮੀਨ ਲਵਾ ਦੇਣੀ ਚਾਹੀਦੀ ਹੈ ਨਾਮ ਉਹਨਾਂ ਦੇ।
ਹੋਰ ਮੈਂ ਤਾਂ ਆਪ ਇਹੀ ਕਹਿਣੀ ਹੈ ਵੀ ਭਾਈ ਜਿਨ੍ਹਾਂ ਦੀ ਚੀਜ਼ ਹੈਗੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਨਾ ਮੰਮੀ, ਮਾਮੀ ਨੇ ਜਵਾਬ ਦਿੱਤਾ ਉਹਨਾਂ ਨੂੰ ਵੀ ਮੈਂ ਜ਼ਮੀਨ ਦਿੰਦੀ ਨਹੀਂ?
ਜਵਾਬ ਵਾਲੀ ਉਹ ਗੱਲ ਹੈ ਪੁੱਤ, ਤਾਂ ਹੀ ਤਾਂ ਉਹ ਵਿਚਾਰਾ ਮੇਰੇ ਕੋਲ ਆਇਆ ਸੀ ਵੀ ਭੂਆ ਤੂੰ ਕਹਿ ਉਹਨੂੰ।
ਹਾਂ ਮੰਮੀ, ਗੱਲ ਤਾਂ ਵੀਰੇ ਦੀ ਠੀਕ ਹੈ। ਤੁਸੀਂ ਫਿਰ ਕਹੋ ਉਹਨਾਂ ਨੂੰ, ਤੁਹਾਡੇ ਵੀ ਤਾਂ ਪੇਕੇ ਨੇ।
ਪੇਕੇ ਤਾਂ ਹੈਗੇ ਨੇ, ਪਰ ਉਹ ਮੰਨਣ ਵਾਲੀ ਕਿੱਥੇ ਹੈ? ਜੇ ਮੇਰੇ ਨਾਲ ਜ਼ਮੀਨ ਹੁੰਦੀ ਤਾਂ ਵੀ ਮੈਂ ਡਰਾਬਾ ਦੇ ਦਿੰਦੀ। ਉਹ ਤਾਂ ਤੈਨੂੰ ਪਤਾ ਹੀ ਹੈ ਵੀ ਮੈਂ ਤਾਂ ਜ਼ਮੀਨ ਪਹਿਲਾਂ ਹੀ ਤੇਰੇ ਮਾਮੇ ਦੇ ਨਾਂ ਕਰਾਤੀ।
ਹਾਂ ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ। ਕਰ ਤਾਂ ਤੁਸੀਂ ਹੁਣ ਵੀ ਬਹੁਤ ਕੁਝ ਸਕਦੇ ਹੋ। ਡਰਾਬਾ ਤੁਸੀਂ ਹੁਣ ਵੀ ਦੇ ਸਕਦੇ ਹੋ ਉਹਨਾਂ ਨੂੰ ਜੇ ਚਾਹੋ।
ਹੁਣ ਮੈਂ ਡਰਾਬਾ ਕਿਵੇਂ ਦੇ ਸਕਦੀ ਹਾਂ ਉਹਨਾਂ ਨੂੰ? ਮੇਰੇ ਕਿਹੜਾ ਪੱਲੇ ਕੁਛ ਹੈਗਾ?
ਓਹੋ ਮੰਮੀ, ਜੇ ਤੁਹਾਡੇ ਪੱਲੇ ਨਹੀਂ ਕੁਝ, ਤੁਸੀਂ ਕੇਸ ਕਰਨ ਦਾ ਡਰਾਬਾ ਤਾਂ ਦੇ ਸਕਦੇ ਹੋ। ਤੁਸੀਂ ਮਾਮੀ ਨੂੰ ਇਹ ਕਹੋ ਜਾ ਕੇ, ਭਈ ਜੇ ਤੂੰ ਆਪਣੇ ਪੇਕਿਆਂ ਦੀ ਜ਼ਮੀਨ ਲੈਣੀ ਹੈ ਤਾਂ ਮੈਂ ਵੀ ਫਿਰ ਤੇਰੇ ਤੇ ਕੇਸ ਕਰੂੰਗੀ, ਮੈਂ ਵੀ ਆਪਣੇ ਪੇਕਿਆਂ ਦੀ ਜ਼ਮੀਨ ਲਵਾਂਗੀ। ਕੀ ਪਤਾ ਕੇਸ ਦਾ ਨਾਂ ਸੁਣ ਕੇ ਮਾਮੀ ਡਰੀ ਜਾਵੇ ਤੇ ਵੀਰੇ ਦੇ ਨਾਂ ਜ਼ਮੀਨ ਲਵਾ ਦੇ।
ਪੁੱਤ, ਗੱਲ ਤਾਂ ਤੇਰੀ ਠੀਕ ਹੈ, ਪਰ ਹੁਣ ਇਹ ਗੱਲਾਂ ਕਰਦੀ ਮੈਂ ਚੰਗੀ ਨਹੀਂ ਲੱਗਦੀ। ਨਾਲੇ ਇਹਦਾ ਕੀ ਪਤਾ ਤੇਰੇ ਮਾਮੇ ਨੂੰ ਕੀ ਕੁਛ ਕਹਿ ਦੇਵੇ।
ਮੰਮੀ, ਉਹ ਤਾਂ ਬਾਅਦ ਦੀ ਗੱਲ ਹੈ। ਤੁਸੀਂ ਇੱਕ ਵਾਰੀ ਮੇਰੀ ਗੱਲ ਮੰਨ ਕੇ ਤਾਂ ਦੇਖੋ, ਕੀ ਪਤਾ ਵੀਰੇ ਹੋਣਾ ਦੀ ਗੱਲ ਬਣ ਜਾਵੇ।
ਪੁੱਤ, ਮੈਂ ਤਾਂ ਆਪ ਚਾਹੁੰਦੀ ਐ ਵੀ ਵਿਚਾਰੇ ਨੂੰ ਜ਼ਮੀਨ ਮਿਲ ਜਾਵੇ। ਉਹ ਤਾਂ ਅੱਜ ਇੰਨੀ ਟੈਨਸ਼ਨ 'ਚ ਸੀ, ਚਾਹ ਵੀ ਨਹੀਂ ਪੀ ਕੇ ਗਿਆ।
ਮੰਮੀ, ਟੈਨਸ਼ਨ ਤਾਂ ਹੋਣੀ ਹੈ। ਦੂਰੀ ਦੂਰੀ ਬਾਹਰ ਕਿਹੜਾ ਨਾਨਕ ਸ਼ੱਕਾਂ ਭਰਨੀਆਂ ਸੌਖੀਆਂ ਨੇ। ਉਹ ਤਾਂ ਉਹਨਾਂ ਨੂੰ ਹੀ ਪਤਾ ਹੈ ਉਹਨਾਂ ਨੇ ਕਿਵੇਂ ਕੀਤਾ ਹੋਊਗਾ।
ਹੋਰ ਪੁੱਤ, ਉਹਦੇ ਕੋਲ ਕਿਹੜਾ ਵਿਚਾਰੇ ਕੋਲ ਜ਼ਿਆਦਾ ਜ਼ਮੀਨ ਹੈ? ਆ ਤਿੰਨ ਕਿੱਲੇ ਨੇ, ਉਹਦੇ ਚੋਂ ਹੀ ਡੇਢ ਕਿੱਲਾ ਆਪ ਨੱਪਣ ਨੂੰ ਫਿਰਦੀ ਹੈ।
ਤਾਂ ਹੀ ਤਾਂ ਮੰਮੀ ਮੈਂ ਕਹਿੰਨੀ ਐ, ਤੁਸੀਂ ਆ ਮੇਰੇ ਵਾਲੀ ਗੱਲ ਮੰਨੋ ਤੇ ਕੱਲ ਨੂੰ ਹੀ ਜਾਓ ਮਾਮੀ ਕੋਲੇ ਤੇ ਕਰੋ ਉਹਨਾਂ ਨਾਲ ਜਾ ਕੇ ਗੱਲ।
ਹਾਂ ਪੁੱਤ, ਕੱਲ ਨੂੰ ਹੀ ਜਾਨੀ ਐ, ਪੌਣੀਆਂ ਜਾ ਕੇ ਉਹਦੀ ਝਾੜ ਦਿੰਨੀ ਆਂ ਡਰਾਬਾ, ਚੱਲ ਗਿਆ ਤੀਰ, ਨਹੀਂ ਫਿਰ ਤੁੱਕਾ ਸਹੀ।
ਚਲੋ ਠੀਕ ਹੈ ਮੰਮੀ, ਮੈਂ ਵੀ ਫਿਰ ਚਾਹ ਦਾ ਕੱਪ ਬਣਾ ਲਾਂ ਜਾ ਕੇ।
ਚੱਲ ਬਣਾ ਲੈ। ਫੇਰ ਭਾਈ ਮੈਂ ਦੂਜੇ ਦਿਨ ਗਈ ਤੇਰੀ ਭੂਆ ਕੋਲੇ। ਜਿਵੇਂ ਮੈਨੂੰ ਮੇਰੀ ਨੂੰਹ ਨੇ ਦੱਸਿਆ, ਫਿਰ ਮੈਂ ਸਾਰਾ ਕੁਝ ਉਵੇਂ ਹੀ ਕੀਤਾ। ਦੇਖ ਭਾਬੀ, ਮੈਂ ਤੇਰੇ ਕੋਲ ਤਾਂ ਆਈ ਆਂ, ਮੇਰੇ ਕੋਲ ਆਇਆ ਸੀ ਹੈਪੀ ਕੱਲ। ਤੂੰ ਭਾਈ ਉਹਨਾਂ ਦੀ ਜ਼ਮੀਨ ਉਹਨਾਂ ਦੇ ਨਾਂ ਕਿਉਂ ਨਹੀਂ ਕਰਾਉਂਦੀ?
ਅੱਛਾ, ਉਹ ਹੁਣ ਤੁਹਾਡੇ ਕੋਲ ਪਹੁੰਚ ਗਿਆ। ਮੈਂ ਉਹਨੂੰ ਕਿਹਾ ਤਾਂ ਹੈਗਾ ਸੀ ਵੀ ਤੁਹਾਡੀ ਜ਼ਮੀਨ ਤੁਹਾਡੇ ਨਾਲ ਲਵਾ ਦਾਂਗੀ, ਏਡੀ ਕੀ ਕਾਹਲੀ ਹੈ ਤੁਹਾਨੂੰ?
ਨਾ ਕਾਹਲੀ ਵਾਲੀ ਹੋਈ ਗੱਲ ਐ, ਅਗਲੇ ਦੀ ਚੀਜ਼ ਐ, ਅਗਲੇ ਨੂੰ ਦੇ ਕੇ ਤੂੰ ਕੰਮ ਨਿਬੇੜ ਨਾ। ਤੂੰ ਟਾਲ ਮਟੋਲ ਜੇ ਕੀ ਕਰੀ ਜਾਨੀ ਐ?
ਲੈ, ਟਾਲ ਮਟੋਲ ਵਾਲੀ ਕਿਹੜੀ ਗੱਲ ਹੈ? ਹਜੇ ਵਿਆਹ ਦਾ ਕੰਮ ਤਾਂ ਮੈਂ ਹੁਣ ਭੁਗਤਾ ਕੇ ਹਟੀ ਆ, ਉਧਰੋਂ ਤੇਰੇ ਭਰਾ ਨੇ ਬਾਹਰ ਜਾਣਾ ਸੀ, ਉਹ ਹਜੇ ਬਾਹਰ ਗਿਆ, ਮੈਂ ਕਿਹੜਾ ਵਿਹਲੀ ਹੋਈ ਆ ਹਜੇ।
ਇਹ ਘਰ ਦੀਆਂ ਕਬੀਲਦਾਰੀਆਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ, ਅਗਲੇ ਦਾ ਵੀ ਜ਼ਰੂਰੀ ਐ, ਉਹ ਵੀ ਨਿਬੇੜ।
ਕੋਈ ਨਾ, ਜਦੋਂ ਟਾਈਮ ਹੋਊਗਾ ਉਹ ਵੀ ਨਿਬੇੜ ਦੂੰਗੀ, ਤੁਸੀਂ ਨਾ ਇੰਨੀ ਟੈਨਸ਼ਨ ਲਵੋ।
ਆ ਤੇਰੀਆਂ ਆਹੀ ਗੱਲਾਂ ਕਰਕੇ ਨਾ ਉਹਨਾਂ ਦੇ ਦਿਮਾਗ ਤੇ ਟੈਨਸ਼ਨ ਪਈ ਪਈ ਐ ਵੀ ਭੂਆ ਨੇ ਸਾਨੂੰ ਜ਼ਮੀਨ ਦੇਣੀ ਨਹੀਂ।
ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਕਾਹਦੀ ਟੈਨਸ਼ਨ ਆ? ਮੇਰੀ ਜ਼ਮੀਨ ਹੈ, ਮੈਂ ਚਾਹੇ ਦਵਾਂ ਚਾਹੇ ਨਾ ਦਵਾਂ।
ਦੇਖ ਭਾਬੀ, ਕੁੜੀਆਂ ਆਪਦੇ ਪੇਕਿਆਂ ਚੋਂ ਜ਼ਮੀਨ ਦੇ ਹਿੱਸੇ ਲਿਜਾਂਦੀਆਂ ਵਧੀਆ ਨਹੀਂ ਲੱਗਦੀਆਂ। ਨਾਲੇ ਉਹ ਤਾਂ ਤੇਰਾ ਇੰਨਾ ਕਰਦੇ ਨੇ, ਤੇਰੇ ਹਰ ਦੁੱਖ ਸੁੱਖ ਚ ਖੜਦੇ ਨੇ। ਤੂੰ ਆਪਣੇ ਮੂੰਹੋਂ ਆਪ ਕਹਿ ਕੇ ਨਾਂ ਲਵਾ ਦੇ, ਤੇਰੀ ਤਾਂ ਉੱਥੇ ਬੱਲੇ ਬੱਲੇ ਹੋ ਜੂ, ਸਗੋਂ ਤੇਰੀ ਦੁੱਗਣੀ ਸ਼ੋਭਾ ਹੋਊਗੀ।
ਇਹ ਜ਼ਮੀਨ ਜਮੂਨ ਦਾ ਕੰਮ ਤਾਂ ਬਾਅਦ ਚ ਦੇਖਾਂਗੇ। ਨਾਲੇ ਮੇਰੀ ਗੱਲ ਸੁਣ ਭੈਣੇ, ਇਹ ਤਾਂ ਮੇਰੇ ਪੇਕਿਆਂ ਦਾ ਮਸਲਾ ਏ, ਤੁਹਾਡਾ ਤੇ ਵਿੱਚ ਬੋਲਣ ਦਾ ਹੱਕ ਹੀ ਨਹੀਂ ਬਣਦਾ।
ਨਾ ਹੱਕ ਕਿਉਂ ਨਹੀਂ ਬਣਦਾ? ਧੀ ਐ ਮੈਂ ਇਸ ਘਰ ਦੀ, ਮੈਂ ਉਸ ਹੱਕ ਨਾਲ ਬੋਲਦੀ ਆ ਇੱਥੇ।
ਨਾ ਸਾਰੀ ਉਮਰ ਹੱਕ ਚਲਾਈ ਜਾਏਂਗੀ, ਬਥੇਰੀਆਂ ਚਲਾ ਲੀਆਂ, ਹੁਣ ਨਹੀਂ ਚੱਲਦੀਆਂ।
ਹੁਣ ਤੂੰ ਇਹ ਗੱਲਾਂ ਤਾਂ ਛੱਡ, ਮੁੱਦੇ ਤੇ ਆ ਜਾ। ਇਹ ਦੱਸ ਮੈਨੂੰ, ਤੂੰ ਆਪਦੇ ਭਤੀਜੇ ਨੂੰ ਜ਼ਮੀਨ ਦਿੰਨੀ ਆ ਕਿ ਨਹੀਂ?
ਜਾਂ ਮੈਂ ਤਾਂ ਜ਼ਮੀਨ ਦਿੰਦੀ ਨਹੀਂ ਉਹਨਾਂ ਨੂੰ, ਤੂੰ ਲਾ ਦੇ ਉਹਨਾਂ ਨੂੰ ਸੁਨੇਹਾ।
ਅੱਛਾ, ਹੁਣ ਇਹਦਾ ਮਤਲਬ ਇਹ ਹੈ ਵੀ ਤੂੰ ਆਪਦੇ ਪੇਕਿਆਂ ਤੋਂ ਜ਼ਮੀਨ ਲੈ ਕੇ ਹਟੇਂਗੀ। ਲੈ ਫਿਰ ਹੁਣ ਮੈਂ ਵੀ ਜ਼ਮੀਨ ਲੈ ਲੈਣੀ ਆਪਦੇ ਪੇਕਿਆਂ ਦੀ।
ਨਾ ਤੂੰ ਕਿਵੇਂ ਲੈ ਲੇਂਗੀ ਜ਼ਮੀਨ? ਤੂੰ ਤਾਂ ਸਾਈਨ ਕਰੀ ਬੈਠੀ ਏ, ਆਪਦੇ ਭਰਾ ਦੇ ਨਾਂ ਕਰਾਈ ਬੈਠੀ ਏ।
ਨੌਕਰੀਆਂ ਕਿਹੜਾ ਟੁੱਟਦੀਆਂ ਨਹੀਂ, ਸਭ ਕੁਝ ਹੋ ਜਾਂਦਾ ਹੈ ਜਦੋਂ ਹਿੱਸਾ ਲੈਣਾ ਹੋਵੇ।
ਲੈ ਐ ਮਿਲ ਗਏ ਹਿੱਸੇ, ਉੱਥੇ ਜਾ ਕੇ ਕੀ ਕਹੇਂਗੀ? ਨੌ ਤੇ ਤੂੰ ਆਪਦੇ ਆਪ ਕਰਾਈ ਏ।
ਵੀ ਇਹ ਤਾਂ ਤੈਨੂੰ ਪਤਾ ਹੈ, ਜੱਜ ਨੂੰ ਥੋੜੀ ਪਤਾ ਹੈ। ਉੱਥੇ ਤਾਂ ਮੈਂ ਜਿਹੜੇ ਬਿਆਨ ਦਊਂਗੀ ਉਹੀ ਸੁਣੇ ਜਾਣਗੇ।
ਨਾ ਉੱਥੇ ਇਹ ਜਿਹਾ ਤੂੰ ਕੀ ਕਹੇਂਗੀ ਜਿਹਦੇ ਕਰਕੇ ਜੱਜ ਤੇਰੀ ਸੁਣੂ?
ਇਹ ਤਾਂ ਹੁਣ ਉੱਥੇ ਹੀ ਪਤਾ ਲੱਗੂ ਜਦੋਂ ਕੀਤਾ ਕੇਸ ਖੜਾਇਆ ਉੱਥੇ ਤੁਹਾਨੂੰ ਕੋਰਟ 'ਚ।
ਫੇਰ ਪਤਾ ਲੱਗੂ ਵੀ ਕਿਵੇਂ ਪੇਕਿਆਂ ਤੋਂ ਹਿੱਸੇ ਲਈਦੇ ਨੇ।
ਲੈ ਭੈਣੇ, ਹੁਣ ਤੂੰ ਐ ਕਰੇਂਗੀ ਸਾਡੇ ਨਾਲ? ਆਪਣੇ ਪੇਕਿਆਂ ਤੇ ਕੋਈ ਕੇਸ ਕਰਦਾ ਹੁੰਦਾ?
ਇਹ ਕੇਸ ਵੀ ਤੂੰ ਕਰਵਾ ਰਹੀ ਐ। ਦੇ ਦੇ ਆਪਦੇ ਪੇਕਿਆਂ ਨੂੰ ਜ਼ਮੀਨ, ਮੈਂ ਵੀ ਛੱਡ ਦਿੰਨੀ ਐ। ਇਹ ਤਾਂ ਹੱਥ ਨੂੰ ਹੱਥ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ।
ਚੱਲ ਕੋਈ ਨਾ ਭੈਣੇ, ਮੈਂ ਕਰਵਾ ਦੂੰਗੀ ਉਹਨਾਂ ਦੇ ਨਾਲ।
ਜੇ ਕਰਵਾ ਦੇਂਗੀ ਤਾਂ ਚੰਗੀ ਰਹੇਂਗੀ। ਉੱਥੋਂ ਤਾਂ ਤੈਨੂੰ ਡੇਢ ਕਿੱਲੇ ਹੀ ਆਊ, ਤੇਰੇ ਕੋਲੋਂ ਪੰਜ ਜਾਣਗੇ। ਮੇਰੀ ਗੱਲ ਸੁਣ, ਚੱਲ ਹੋ ਤਿਆਰ, ਆਪਾਂ ਹੁਣੀ ਚੱਲਦੇ ਆਂ। ਬਾਅਦ ਚੋਂ ਤੇਰਾ ਕੀ ਹੈ, ਤੂੰ ਤਾਂ ਫੇਰ ਮੁੱਕਰ ਜਾਏਂਗੀ।
ਨਾ ਨਾ ਭੈਣੇ, ਹੁਣ ਨਹੀਂ ਗਲਤੀ ਕਰਦੀ। ਤੂੰ ਮੇਰੀਆਂ ਟਾਈਮ ਨਾਲ ਅੱਖਾਂ ਖੋਲ ਦਿੱਤੀਆਂ। ਬਸ ਮੈਂ ਤਿਆਰ ਹੋ ਜਾ, ਹੁਣੀ ਚੱਲਦੇ ਆਂ।
ਚੱਲ ਹੋ ਤਿਆਰ। ਦੇਖ ਭਾਈ, ਬਣਦਾ ਵੀ ਐਂ ਐ। ਜੇ ਇਹ ਆਪਦੀ ਜ਼ਮੀਨ ਇੱਥੋਂ ਲੈ ਕੇ ਜਾਊਗੀ, ਫਿਰ ਮੈਂ ਕਿਉਂ ਛੱਡਾਂ? ਲਾਲਚ ਕਿਹਨੂੰ ਤੇ ਅੱਗੇ।
ਨਾ ਨਾ ਭੈਣੇ, ਲਾਲਚ ਨਹੀਂ ਕਰਨਾ ਚਾਹੀਦਾ। ਮੈਂ ਹੀ ਪਾਗਲ ਸੀ ਜਿਹੜੀ ਜ਼ਮੀਨ ਨੂੰ ਅਹਿਮੀਅਤ ਦੇਗੀ, ਰਿਸ਼ਤਿਆਂ ਨੂੰ ਨਹੀਂ।
ਇਹ ਤਾਂ ਹੈ ਭਾਬੀ, ਪੈਸੇ ਹੀ ਸਭ ਕੁਝ ਨਹੀਂ ਹੁੰਦਾ। ਦੁੱਖ ਸੁੱਖ 'ਚ ਸਾਥ ਨਿਭਾਉਣ ਲਈ ਰਿਸ਼ਤਿਆਂ ਦੀ ਜ਼ਰੂਰਤ ਹੈ। ਜਿੱਥੇ ਭੈਣ ਭਾਈ ਕੰਮ ਆਉਂਦਾ ਨਾ, ਉੱਥੇ ਜ਼ਮੀਨਾਂ ਨਹੀਂ ਕੰਮ ਆਉਂਦੀਆਂ।
ਹਾਂ ਭੈਣੇ, ਮੈਨੂੰ ਸਾਰੀ ਗੱਲ ਦੀ ਸਮਝ ਆ ਗਈ। ਹੁਣ ਨਹੀਂ ਮੈਂ ਆਪਣੇ ਪੇਕਿਆਂ ਤੋਂ ਟੁੱਟਦੀ, ਨਾ ਮੈਂ ਕੋਈ ਲਾਲਚ ਕਰਾਂ। ਮੈਂ ਤਾਂ ਹੁਣ ਇਹੀ ਚਾਹੁੰਨੀ ਆ, ਜਿਵੇਂ ਹੁਣ ਤੱਕ ਮੇਰੇ ਨਾਲ ਵਰਤਦੇ ਰਹੇ ਨੇ, ਅੱਗੋਂ ਵੀ ਮੇਰੇ ਨਾਲ ਐ ਹੀ ਵਰਤਦੇ ਰਹਿਣ।
ਭੂਆ ਜੀ, ਤੁਸੀਂ ਇਹ ਗੱਲ ਦਾ ਤਾਂ ਫਿਕਰ ਹੀ ਨਾ ਕਰੋ, ਅਸੀਂ ਤਾਂ ਤੁਹਾਡੇ ਨਾਲ ਉਵੇਂ ਹੀ ਵਰਤਾਂਗੇ ਜਿਵੇਂ ਪਹਿਲਾਂ ਵਰਤਦੇ ਸੀ।
ਨਾਲੇ ਭੂਆ ਜੀ, ਅਸੀਂ ਤਾਂ ਤੁਹਾਡੇ ਅੱਧੇ ਬੋਲ ਤੇ ਭੱਜੇ ਆਵਾਂਗੇ। ਤੁਸੀਂ ਵੀ ਇੱਥੇ ਦਿਨ ਆਓ, ਰਾਤ ਆਓ, ਇਹ ਤੁਹਾਡਾ ਹੀ ਘਰ ਹੈ।
ਹਾਂ ਪੁੱਤ, ਐ ਤਾਂ ਮੈਨੂੰ ਤੁਹਾਡੇ ਤੇ ਪੂਰਾ ਮਾਣ ਹੈ।
ਠੀਕ ਹੈ ਭੂਆ ਜੀ, ਲੋ ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਚੱਲ ਚੰਗਾ, ਬਣਾ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸਾਡੇ ਪਾਰਟ ਚੱਲ ਰਹੇ ਸੀ ਦੂਜੇ ਵਿਆਹ ਤੇ ਨਾਨਕਸ਼ੱਕ। ਅੱਜ ਅਸੀਂ ਉਹਦਾ ਲਾਸਟ ਪਾਰਟ ਸ਼ੂਟ ਕੀਤਾ ਹੈ ਤੇ ਇਹਦਾ ਹੁਣ ਇਹ ਸਟੋਰੀ ਦਾ ਅਸੀਂ ਐਂਡ ਕਰ ਰਹੇ ਹਾਂ ਤੇ ਅੱਗੇ ਅਸੀਂ ਨਵੀਂ ਸਟੋਰੀ ਲੈ ਕੇ ਆਵਾਂਗੇ। ਜਿਸ ਤਰ੍ਹਾਂ ਤੁਸੀਂ ਸਾਡੇ ਜਿਹੜੇ ਪਿਛਲੇ ਪਾਰਟ ਸੀ ਉਹਨਾਂ ਨੂੰ ਪਿਆਰ ਦਿੱਤਾ ਹੈ, ਇਹਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ ਆ।